ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਨੀ ਹੈ ਕਿ ਜਦੋਂ ਵੀ ਕਿਤੇ ਤੁਸੀਂ ਧਾਰਮਿਕ ਥਾਂ ਤੇ ਜਾਂ ਗੁਰਦੁਆਰਾ ਸਾਹਿਬ ਹੀ ਲਾ ਲਓ ਜਾਂਦੇ ਹੋ, ਸੋ ਉੱਥੇ ਜਦੋਂ ਪਾਠ ਸੁਣਦੇ ਹੋ ਤੇ ਮਨ ਨਹੀਂ ਲੱਗਦਾ, ਕਈਆਂ ਦਾ ਉਬਾਸੀਆਂ ਆਉਣ ਲੱਗ ਪੈਂਦੀਆਂ ਆ, ਬੈਠਿਆ ਨਹੀਂ ਜਾਂਦਾ। ਤੇ ਜੋ ਪਾਠ ਚੱਲ ਰਿਹਾ ਹੈ ਜੇਕਰ ਉਹਨੂੰ ਮਨ ਲਗਾ ਕੇ ਸੁਣ ਲਿਆ ਜਾਵੇ ਤਾਂ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਕਮ ਹੋ ਜਾਂਦੀਆਂ ਹੈ। ਸੋ ਸੁਣਨਾ ਕਿਸ ਤਰ੍ਹਾਂ ਹੈ, ਉਸ ਸਮੇਂ ਮਨ ਵਿੱਚ ਇੱਕ ਗੱਲ ਲੈ ਕੇ ਆਉਣੀ ਆ, ਜਿਹੜੀ ਗੱਲ ਦੀ ਵਜ੍ਹਾ ਨਾਲ ਤੁਹਾਨੂੰ ਅਹਿਸਾਸ ਹੋਵੇਗਾ ਕਿ ਪਾਠ ਜੋ ਅਸੀਂ ਅੱਜ ਸੁਣਿਆ ਹੈ ਉਹਦਾ ਸਾਨੂੰ ਲਾਭ ਮਿਲਿਆ ਹੈ। ਸੋ ਜਿਸ ਤਰ੍ਹਾਂ ਅਸੀਂ ਇਸ ਵੀਡੀਓ ਰਾਹੀਂ ਦੱਸਾਂਗੇ, ਤੁਸੀਂ ਇਸ ਤਰ੍ਹਾਂ ਕਰੋਗੇ ਤੇ ਤੁਹਾਨੂੰ ਆਪਣੇ ਆਪ ਮਹਿਸੂਸ ਹੋਵੇਗਾ ਕਿ ਵਾਕਈ ਅੱਜ ਸਾਨੂੰ ਅਲੱਗ ਜਿਹੀ ਹੀ ਖੁਸ਼ੀ ਹੋ ਰਹੀ ਹੈ ਮਨ ਨੂੰ ਤੇ ਮਹਿਸੂਸ ਹੋਇਆ ਹੈ ਕਿ ਜੋ ਪਾਠ ਸੁਣਿਆ ਹੈ ਉਹਦਾ ਅਹਿਸਾਸ ਹੋ ਰਿਹਾ ਆ ਕਿ ਵਾਕਈ ਅੱਜ ਅਸੀਂ ਪਾਠ ਸਹੀ ਤਰੀਕੇ ਨਾਲ ਸੁਣ ਲਿਆ। ਸੋ ਕਰਨਾ ਕੀ ਹੈ, ਆਪਾਂ ਇਸ ਵੀਡੀਓ ਰਾਹੀਂ ਹੀ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਪਾਠ ਨੂੰ ਜਦੋਂ ਸੁਣਨਾ ਹੈ ਉਸ ਵੇਲੇ ਇਹ ਮਨ ਵਿੱਚ ਇੱਕ ਖਿਆਲ ਜ਼ਰੂਰ ਲੈ ਕੇ ਆਉਣਾ, ਇਹਦੇ ਨਾਲ ਹੀ ਤੁਸੀਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਸਕਦੇ ਆ, ਸੋ ਪਰੇਸ਼ਾਨੀਆਂ ਤੋਂ ਬਚ ਸਕਦੇ ਆ ਤੇ ਗੁਰੂ ਦੀ ਕਿਰਪਾ ਨੂੰ ਹਾਸਲ ਕਰ ਸਕਦੇ ਆ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ, ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਲਿਖਦੇ ਨੇ ਕਿ ਦੀਦੀ ਜੀ, ਚੌਂਕੀ ਆਉਣ ਤੇ ਕੀ ਪੁੱਛ ਕੱਢਣੀ ਜ਼ਰੂਰੀ ਹੁੰਦੀ ਹੈ, ਜੋ ਬਚਨ ਹੁੰਦੇ ਉਹ ਸੱਚ ਕਿਉਂ ਨਹੀਂ ਹੁੰਦੇ? ਸੋ ਦੇਖੋ ਜੀ, ਪੁੱਛ ਤੁਸੀਂ ਤਦ ਕੱਢ ਸਕਦੇ ਕਿਸੇ ਦੀ ਜੇਕਰ ਪਿੱਛੋਂ ਹੁਕਮ ਹੈ। ਸੋ ਗੱਦੀ ਲੱਗੀ ਹੋਈ ਆ, ਗੱਦੀ ਤੇ ਬੈਠੇ ਹੋ, ਪਿੱਛੋਂ ਹੁਕਮ ਹੋ ਗਿਆ ਹੈ ਕਿ ਤੁਸੀਂ ਪੁੱਛ ਕਿਸੇ ਦੀ ਕੱਢ ਸਕਦੇ ਆ। ਤੇ ਦੂਸਰੀ ਗੱਲ ਇੱਥੇ ਕਿ ਬਚਨ ਸੱਚ ਨਹੀਂ ਹੁੰਦੇ। ਸੋ ਜਿੰਨੀ ਕੁ ਤੁਹਾਡੀ ਨਾਮ ਦੀ ਕਮਾਈ ਹੋਵੇਗੀ, ਤੁਸੀਂ ਉਸ ਹਿਸਾਬ ਨਾਲ ਬਚਨ ਉਸ ਸਮੇਂ ਕਰੋਗੇ ਤੇ ਉਹ ਬਚਨ ਸੱਚ ਹੋ ਜਾਣਗੇ। ਪਰ ਜੇਕਰ ਬਚਨ ਅਸੀਂ ਆਪਣੇ ਕੋਲੋਂ ਕਰਨ ਦੀ ਕੋਸ਼ਿਸ਼ ਕਰਾਂਗੇ, ਪਿੱਛੋਂ ਕੋਈ ਆਵਾਜ਼ ਨਹੀਂ ਆਵੇਗੀ, ਉਹ ਬਚਨ ਸੱਚ ਨਹੀਂ ਹੁੰਦੇ। ਜੋ ਪਿੱਛੋਂ ਆਵਾਜ਼ ਆਉਣੀ, ਪਿੱਛੋਂ ਬਚਨ ਆਉਣੇ, ਸੋ ਆਤਮਾ ਨੇ ਜੋ ਕਹਿ ਦਿੱਤਾ ਉਹਦੇ ਵਿੱਚ ਫਿਰ ਕੋਈ ਡਰ ਨਹੀਂ ਹੋਣਾ ਮਨ ਵਿੱਚ। ਉੱਥੇ ਜੋ ਕਹਿ ਦਿੱਤਾ ਉੱਥੇ ਬੇਫਿਕਰੀ ਹੋ ਜਾਂਦੀ ਆ ਕਿ ਮਾਲਕ ਨੇ ਆ ਕੇ ਇਹ ਗੱਲ ਕਹਿ ਦਿੱਤੀ ਆ ਤੇ ਇਹ ਸੱਚ ਹੀ ਹੋਣੀ ਆ। ਤੇ ਬਾਕੀ ਜਿੰਨੀ ਕੁ ਸਾਡੀ ਨਾਮ ਦੀ ਕਮਾਈ ਹੁੰਦੀ ਆ, ਅਸੀਂ ਸ਼ੁਰੂਆਤ ਵਿੱਚ ਬਚਨ ਕਰਦੇ, ਕਿਸੇ ਨੂੰ ਕੋਈ ਗੱਲ ਦੱਸਦੇ ਹਾਂ, ਉਹ ਪੂਰੀ ਵੀ ਹੋ ਜਾਂਦੀ ਹੈ, ਪਰ ਸਮੇਂ ਦੇ ਹਿਸਾਬ ਨਾਲ ਉਹ ਗੱਲ ਪੂਰੀ ਨਹੀਂ ਹੁੰਦੀ। ਜਦੋਂ ਬਚਨ ਕਰਦੇ ਪਹਿਲਾਂ ਵਾਂਗ ਨਹੀਂ ਹੋ ਰਿਹਾ, ਕਿਉਂਕਿ ਜਿੰਨੀ ਕੁ ਨਾਮ ਦੀ ਕਮਾਈ ਇਕੱਠੀ ਹੋਈ ਸੀ ਉਹ ਲੱਗ ਚੁੱਕੀ ਆ। ਹੁਣ ਜਦ ਅਕਾਊਂਟ ਹੀ ਖਾਲੀ ਹੋਵੇਗਾ ਤਾਂ ਫਿਰ ਉਹ ਬਚਨ ਸੱਚ ਨਹੀਂ ਹੋਣਗੇ। ਪਰ ਜੋ ਮਾਲਕ ਖੁਦ ਆ ਕੇ ਬਚਨ ਦੇ ਦੇਵੇਗਾ ਉਹ ਬਚਨ ਸੱਚ ਹੋ ਜਾਂਦੇ। ਇਹ ਨਾਮ ਦੀ ਕਮਾਈ ਦੇ ਸਿਰ 'ਤੇ ਸਭ ਕੁਛ ਹੁੰਦਾ ਹੈ। ਸੋ ਰਹੀ ਗੱਲ ਇੱਥੇ ਕਿ ਪੁੱਛ ਦੇਣੀ ਜ਼ਰੂਰੀ ਆ। ਸੋ ਪੁੱਛਾਂ ਉਹ ਇਨਸਾਨ ਦਿੰਦਾ ਹੈ ਜਿਹਨੂੰ ਪਿੱਛੋਂ ਹੁਕਮ ਹੋ ਜਾਂਦਾ ਹੈ, ਮਾਲਕ ਖੁਦ ਕਹਿੰਦਾ ਹੈ, ਡਿਊਟੀ ਲਗਾਉਂਦਾ ਹੈ ਕਿ ਤੁਸੀਂ ਹੁਣ ਕਿਸੇ ਨੂੰ ਦੱਸ ਸਕਦੇ ਆ।
ਸੋ ਉਹ ਪੁੱਛ ਹੁੰਦੀ ਹੈ। ਸੋ ਇਹ ਨਹੀਂ ਸੋਚਣਾ ਹੈ ਕਿ ਅਸੀਂ ਸੇਵਾ ਕਰਦੇ ਹਾਂ, ਚੌਂਕੀ ਆਉਂਦੀ ਆ ਤਾਂ ਪੁੱਛਾਂ ਦੇਣੀਆਂ। ਪੁੱਛਾਂ ਆਪਣੇ ਕੋਲੋਂ ਨਹੀਂ ਦਿੱਤੀਆਂ ਜਾਂਦੀਆਂ। ਜਿਸ ਦਿਨ ਮਾਲਕ ਇਜਾਜ਼ਤ ਦਿੰਦਾ ਹੈ, ਹੁਕਮ ਲਗਾਉਂਦਾ ਆ, ਤਾਂ ਫਿਰ ਉਹ ਪੁੱਛ ਦੇਣ ਦਾ ਆਪਣਾ ਮਤਲਬ ਬਣਦਾ ਹੈ। ਜੇਕਰ ਅਸੀਂ ਆਪਣੇ ਵੱਲੋਂ ਇੱਕ ਕੋਸ਼ਿਸ਼ ਕਰਦੇ ਹਾਂ ਤੇ ਉਹ ਕੋਸ਼ਿਸ਼ ਨਾਕਾਮ ਹੁੰਦੀ ਹੈ, ਕਿਉਂਕਿ ਜਦ ਪਿੱਛੋਂ ਫੱਕਰ ਨੇ ਹਾਂ ਨਹੀਂ ਕੀਤੀ, ਅਸੀਂ ਆਪਣੀ ਮਰਜ਼ੀ ਦੇ ਨਾਲ ਇਹ ਕਰਮ ਕਰਨਾ ਸ਼ੁਰੂ ਕਰ ਦਿੱਤਾ, ਤਾਂ ਫਿਰ ਇਹ ਸਭ ਕੁਛ ਹੁੰਦਾ ਹੈ ਜੋ ਨਾਮ ਦੀ ਕਮਾਈ ਆ ਤੁਹਾਡੀ ਨਾਲ ਦੀ ਨਾਲ ਲੱਗ ਜਾਂਦੀ ਹੈ। ਸੋ ਜਾਂ ਤਾਂ ਫਿਰ ਨਾਮ ਦੀ ਕਮਾਈ ਵਧਾਉਣੀ ਪਵੇਗੀ। ਸੋ ਸਵੇਰੇ ਸ਼ਾਮ ਸਮਾਂ ਦੋ ਤੋਂ ਢਾਈ ਘੰਟੇ ਦਾ ਹਰ ਰੋਜ਼ ਬੰਦਗੀ ਲਈ ਕੱਢੋਗੇ, ਜਿੰਨੀ ਵੱਧ ਨਾਮ ਦੀ ਕਮਾਈ ਕਰੋਗੇ ਉਹਦੇ ਸਿਰ 'ਤੇ ਹੀ ਇਹ ਸਭ ਕੁਛ ਤੁਸੀਂ ਕਰ ਸਕਦੇ ਆ। ਸੋ ਵਰਨਾ ਹਮੇਸ਼ਾ ਹੀ ਇੱਥੇ ਇਹੀ ਕਵਾਂਗੇ ਕਿ ਚੁੱਪ ਦੇ ਵਿੱਚ ਬਹੁਤ ਕੁਝ ਹੈ। ਜੇਕਰ ਅਸੀਂ ਚੁੱਪ ਕਰਕੇ ਸਭ ਗੱਲਾਂ ਨੂੰ ਸਹਿ ਲੈਂਦੇ ਆ ਕਿ ਅਸੀਂ ਇਹਨਾਂ ਨੂੰ ਗੁਪਤ ਰੱਖਣਾ ਹੈ, ਤਾਂ ਫਿਰ ਮਾਲਕ ਹੋਰ ਵੀ ਜ਼ਿਆਦਾ ਗੱਲ ਜਿਹੜੀ ਆ ਨਿਖਾਰ ਦਿੰਦਾ ਹੈ। ਸੋ ਇਹਨਾਂ ਗੱਲਾਂ ਨੂੰ ਹਮੇਸ਼ਾ ਹੀ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਤੁਸੀਂ ਸਾਡੀ ਗੱਲ ਦਾ ਆਨਸਰ ਨਹੀਂ ਦਿੰਦੇ, ਅਸੀਂ ਹਰ ਰੋਜ਼ ਤੁਹਾਡੀਆਂ ਵੀਡੀਓ ਵੀ ਸੁਣਦੇ ਹਾਂ, ਤੁਹਾਡੇ 'ਤੇ ਕਿਰਪਾ ਵੀ ਬਹੁਤ ਆ, ਹਮੇਸ਼ਾ ਮਾਲਕ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ। ਸੋ ਦੇਖੋ ਜੀ, ਮੈਂ ਇੱਥੇ ਮਾਫੀ ਵੀ ਚਾਹੁੰਦੇ ਹਾਂ ਕਿ ਕਈ ਕਮੈਂਟ ਸਾਡੇ ਤੋਂ ਛੇਤੀ ਨਹੀਂ ਦੱਸ ਹੁੰਦੇ, ਸੋ ਸਮਾਂ ਲੱਗ ਜਾਂਦਾ ਕਿਉਂਕਿ ਕਮੈਂਟ ਇੰਨੇ ਕੁ ਜ਼ਿਆਦਾ ਜਮ੍ਹਾਂ ਹੋਏ ਆ, ਹਰ ਰੋਜ਼ ਵੀਡੀਓ ਪਾਉਣ ਦੇ ਨਾਲ ਹਰ ਰੋਜ਼ ਸਵਾਲ ਆਉਂਦੇ ਆ। ਸੋ ਮਾਫੀ ਵੀ ਚਾਹੁੰਦੇ ਆ, ਪਰ ਸਮੇਂ ਦੇ ਹਿਸਾਬ ਨਾਲ ਅਸੀਂ ਹਰ ਰੋਜ਼ ਤੁਸੀਂ ਵੀਡੀਓ ਨੂੰ ਸੁਣੋ, ਅਸੀਂ ਹਰ ਇੱਕ ਦੇ ਕਮੈਂਟ ਦਾ ਜਵਾਬ ਦਿੰਦੇ ਹਾਂ, ਇੱਦਾਂ ਨਹੀਂ ਕਿ ਕਿਸੇ ਕਮੈਂਟ ਦਾ ਜਵਾਬ ਨਹੀਂ ਦੇਣਾ। ਸੋ ਜਵਾਬ ਮਿਲੇਗਾ, ਹਰ ਰੋਜ਼ ਵੀਡੀਓ ਨੂੰ ਜ਼ਰੂਰ ਪੂਰੀ ਸੁਣਿਆ ਕਰੋ ਤੇ ਤੁਹਾਡੇ ਸਵਾਲ ਦਾ ਤੁਹਾਨੂੰ ਜਵਾਬ ਮਿਲ ਹੀ ਜਾਵੇਗਾ। ਸੋ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਸਭ ਮਹਿਸੂਸ ਕਰ ਰਹੇ ਹੋ, ਇਸ ਕਰਕੇ ਤੁਹਾਨੂੰ ਲੱਗਦਾ ਹੈ। ਸੋ ਜਿਹੜਾ ਦਿਲ ਲਗਾ ਕੇ ਕੋਈ ਵੀ ਕੰਮ ਜਾਂ ਕਰਮ ਕਰਦਾ ਹੈ ਉਹਦੇ ਵਿੱਚ ਆਨੰਦ ਜ਼ਰੂਰ ਆਉਂਦਾ ਹੈ ਜੀ। ਸੋ ਹਮੇਸ਼ਾ ਹੀ ਮਾਲਕ ਦੇ ਚਰਨਾਂ ਨਾਲ ਇਸੇ ਤਰ੍ਹਾਂ ਸਮਾਂ ਜ਼ਰੂਰ ਕੱਢੋ, ਚਰਨਾਂ ਨਾਲ ਲੱਗ ਕੇ ਰਹੋ ਅਤੇ ਮਾਲਕ ਦੀ ਕਿਰਪਾ ਨੂੰ ਹਾਸਲ ਜ਼ਰੂਰ ਕਰੋ, ਕਿਉਂਕਿ ਉਹਨਾਂ ਤੋਂ ਬਿਨਾਂ ਆਪਾਂ ਅਧੂਰੇ ਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਮੈਂਟਾਂ ਵਿੱਚ ਕਿ ਦੀਦੀ ਜੀ ਭਜਨ ਕਰਦੇ ਕਰਦੇ ਨੀਂਦ ਬਹੁਤ ਆਉਂਦੀ ਆ, ਅਸੀਂ ਵੀ ਬਾਬਾ ਜੀ ਦਾ ਨਾਮ ਸ਼ਬਦ ਜਾਣੀ ਕਿ ਭਜਨ ਲਿਆ ਹੋਇਆ ਆ। ਸੋ ਦੇਖੋ ਜੀ, ਜਦੋਂ ਵੀ ਨਾਮ ਸ਼ਬਦ ਤੁਸੀਂ ਕਰਨ ਬੈਠੋਗੇ, ਜੇਕਰ ਹਰ ਰੋਜ਼ ਨਹੀਂ ਕਰੋਗੇ ਤਾਂ ਫਿਰ ਕਿਤੇ ਕਤਾਈ ਜਦੋਂ ਵੀ ਕਰੋਗੇ ਇਸ ਤਰ੍ਹਾਂ ਹੀ ਹੁੰਦਾ ਹੈ। ਜਦੋਂ ਹਰ ਰੋਜ਼ ਤੁਸੀਂ ਇਹ ਕਰਮ ਕਰਨਾ ਸ਼ੁਰੂ ਕਰੋਗੇ, ਹੌਲੀ ਹੌਲੀ ਇਹ ਆਦਤ ਆਪਣੇ ਆਪ ਹਟ ਜਾਣੀ ਆ। ਸੋ ਨਾਮ ਸਿਮਰਨ ਲੱਗਿਆ ਹਰ ਰੋਜ਼ ਜਦੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਹਿਣਾ ਹੈ, ਸਿਮਰਨਾ ਹੈ, ਤੇ ਉਸ ਵਕਤ ਹੀ ਨੀਂਦ ਆ ਜਾਣੀ ਜਾਂ ਕੋਈ ਨਾ ਕੋਈ ਰੁਕਾਵਟ ਆਉਂਦੀ ਹੈ। ਇਹੀ ਤਾਂ ਹੈ ਕਿ ਇੱਥੋਂ ਪਤਾ ਚੱਲਦਾ ਕਿ ਉਹ ਕਿੰਨਾ ਅਨਮੋਲ ਸਮਾਂ ਹੈ ਜਿਹਨੂੰ ਕਾਲ ਪੂਰਾ ਜ਼ੋਰ ਲਗਾਉਂਦਾ ਕਿ ਇਹ ਹੱਥੋਂ ਵੇਲਾ ਲੰਘ ਜਾਵੇ, ਇਹ ਇਨਸਾਨ ਇੱਥੇ ਤੱਕ ਪਹੁੰਚੇ ਨਾ। ਸੋ ਇੱਥੋਂ ਸੋਚ ਲਓ, ਕਿਉਂਕਿ ਜਿਸ ਕੰਮ ਵਿੱਚ ਰੁਕਾਵਟ ਵੱਧ ਆਵੇ ਉਹਦੇ ਵਿੱਚ ਹੀ ਸਾਡਾ ਭਲਾ ਹੁੰਦਾ ਆ, ਉਹ ਕੰਮ ਫਿਰ ਜੀ ਜਾਨ ਲਗਾ ਕੇ ਕਰਨਾ ਚਾਹੀਦਾ ਆ, ਹਿੰਮਤ ਰੱਖਣੀ ਚਾਹੀਦੀ ਆ। ਚਾਹੇ ਜਿੰਨੀ ਮਰਜ਼ੀ ਮੁਸੀਬਤ ਜ਼ਿੰਦਗੀ ਵਿੱਚ ਆ ਜਾਵੇ, ਪਰ ਉਹ ਕੰਮ ਕਰਨ ਦੀ ਆਦਤ ਨੂੰ ਇੱਕ ਜਿੱਦ ਬਣਾ ਲਓ ਕਿ ਅਸੀਂ ਇੱਥੇ ਤੱਕ ਪਹੁੰਚਣਾ ਆ, ਚਾਹੇ ਜਿੰਨਾ ਮਰਜ਼ੀ ਕੋਈ ਰੋਕ ਲਵੇ। ਸੋ ਜਿਸ ਕੰਮ ਵਿੱਚ ਰੁਕਾਵਟ ਆਵੇਗੀ, ਉਹੀ ਕੰਮ ਤੁਹਾਡੀ ਜ਼ਿੰਦਗੀ ਨੂੰ ਸਵਾਰ ਸਕਦਾ ਆ। ਉਹਨੂੰ ਵਾਰ-ਵਾਰ ਕੰਟੀਨਿਊ ਕਰੋ, ਵਾਰ-ਵਾਰ ਤੁਸੀਂ ਇਹ ਕੰਮ ਕਰਨ ਦੀ ਕੋਸ਼ਿਸ਼ ਕਰੋ, ਇੱਕ ਦਿਨ ਸਫਲਤਾ ਤੱਕ ਜ਼ਰੂਰ ਪਹੁੰਚੋਗੇ। ਇੱਥੋਂ ਹੀ ਇਹ ਹਿਸਾਬ ਲਗਾ ਲਓ ਕਿ ਇਹਦੇ ਵਿੱਚ ਕਿੱਡੇ ਵੱਡੇ ਰਾਜ ਛੁਪੇ ਹੋਏ ਨੇ। ਜਿਹੜਾ ਕੰਮ ਅਸੀਂ ਕਰਨ ਜਾਂਦੇ ਹਾਂ ਪਰ ਸਾਨੂੰ ਇੱਥੇ ਰੋਕ ਲਿਆ ਜਾਂਦਾ ਆ। ਸੋ ਇਹਦੇ ਵਿੱਚ ਕਿੰਨਾ ਕੁਛ ਛੁਪਿਆ ਹੋਇਆ, ਇਹਨੂੰ ਆਪਾਂ ਖੋਜਣਾ ਹੈ, ਆਪਾਂ ਕੋਸ਼ਿਸ਼ ਕਰਨੀ ਆ, ਤਾਂ ਫਿਰ ਤੁਹਾਡੀ ਕੋਸ਼ਿਸ਼ ਦੇਖ ਕੇ ਮਾਲਕ ਨੇ ਕਿਰਪਾ ਕਰ ਦੇਣੀ ਆ, ਤੁਹਾਡੇ ਲਈ ਰਸਤੇ ਆਸਾਨ ਕਰ ਦੇਣੇ ਆ। ਸੋ ਮੁਸ਼ਕਲ ਜ਼ਰੂਰ ਆਉਂਦੀ ਹੈ, ਜੋ ਅਸੀਂ ਚੰਗਾ ਸੋਚਦੇ ਹਾਂ, ਚੰਗਾ ਕਰਨ ਦੀ ਕੋਸ਼ਿਸ਼ ਕਰਦੇ, ਉਹਦੇ ਵਿੱਚ ਰੁਕਾਵਟ ਆਵੇਗੀ, ਪਰ ਮਾਲਕ ਇਹ ਰੁਕਾਵਟਾਂ ਨੂੰ ਦੂਰ ਕਰ ਦੇਵੇਗਾ ਤੁਹਾਡਾ ਨਿਯਮ ਦੇਖ ਕੇ, ਤੁਹਾਡੀਆਂ ਆਦਤਾਂ ਨੂੰ, ਤੁਹਾਡਾ ਵਿਸ਼ਵਾਸ ਦੇਖ ਕੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਉਸ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਗੂਗਲ ਪੇ ਰਾਹੀਂ ਬਹੁਤ ਜ਼ਿਆਦਾ ਪਿਆਰ ਬਖਸ਼ ਰਹੇ ਹੋ ਜੀ। ਸੋ ਹਮੇਸ਼ਾ ਹੀ ਜੋ ਸਰਦਾ ਹੈ, ਆਪਾਂ ਬਹੁਤਾ ਤਾਂ ਨਹੀਂ ਕਿ ਆਪਾਂ ਇੱਕ ਰੁਪਏ ਤੱਕ ਦੀ ਹੀ ਗੱਲ ਤੁਹਾਡੇ ਤੱਕ ਰੱਖੀ ਹੈ, ਪਰ ਇਸ ਤੋਂ ਵੀ ਜ਼ਿਆਦਾ ਪਿਆਰ ਜਿਹੜਾ ਤੁਹਾਡਾ ਮਿਲ ਰਿਹਾ ਹੈ ਜੀ। ਸੋ ਮਾਲਕ ਹਮੇਸ਼ਾ ਹੀ ਕਿਰਪਾ ਬਣਾ ਕੇ ਰੱਖੇ, ਕੰਮਾਂ ਕਾਰਾਂ 'ਚ ਵਾਧਾ ਰੱਖੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜਦੋਂ ਵੀ ਪਾਠ ਸੁਣਨਾ ਹੈ, ਉਸ ਵੇਲੇ ਅਸੀਂ ਮਨ ਵਿੱਚ ਇੱਕ ਖਿਆਲ ਲੈ ਕੇ ਆਉਣਾ ਜਿਹਦੇ ਨਾਲ ਪਾਠ ਸੁਣਿਆ ਸਫਲ ਹੋ ਜਾਵੇਗਾ। ਸੋ ਉਸ ਸਮੇਂ ਕਰਨਾ ਕੀ ਹੈ, ਜੋ ਗੱਲਾਂ ਖਾਸ ਧਿਆਨ ਰੱਖਣ ਵਾਲੀਆਂ ਆ। ਸੋ ਮਨ ਇੱਧਰ ਉੱਧਰ ਨੂੰ ਜ਼ਰੂਰ ਭਟਕਦਾ ਹੈ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ, ਪਾਠ ਸੁਣੋਗੇ, ਕਿਉਂਕਿ ਪਾਠ ਦੇ ਵਿੱਚ ਤਾਕਤ ਹੀ ਇੰਨੀ ਹੈ। ਜਿਵੇਂ ਆਪਾਂ ਕਮੈਂਟ ਬਾਰੇ ਗੱਲ ਕੀਤੀ ਆ ਕਿ ਜਿਸ ਮੰਜ਼ਿਲ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਸ਼ੁਰੂਆਤ ਹੀ ਕਰਦੇ, ਉੱਥੋਂ ਸਾਨੂੰ ਕਿੰਨਾ ਰੋਕਿਆ ਜਾ ਰਿਹਾ, ਰੁਕਾਵਟ ਆ ਰਹੀ ਆ। ਸੋ ਇਹਦੇ ਵਿੱਚ ਬਹੁਤ ਕੁਝ ਹੈ, ਜੇਕਰ ਮਨ ਲਗਾ ਕੇ ਸੁਣ ਲਿਆ ਜਾਵੇ। ਸੁਣਨਾ ਕਿਸ ਤਰ੍ਹਾਂ ਹੈ ਤਾਂ ਕਿ ਇਹ ਪਾਠ ਸੁਣਿਆ ਸਫਲ ਹੋ ਜਾਵੇ, ਜੋ ਸਮਾਂ ਕੱਢਿਆ ਹੈ ਵਿਅਰਥਾ ਨਾ ਜਾਵੇ। ਸਮਾਂ ਵੀ ਕੱਢਿਆ ਅਤੇ ਕੁਝ ਖੱਟਣਾ ਵੀ ਫਿਰ ਚਾਹੀਦਾ ਹੈ। ਸੋ ਉੱਥੇ ਕਰਨਾ ਕੀ ਹੈ, ਕੋਸ਼ਿਸ਼ ਇੱਕ ਹੋਣੀ ਚਾਹੀਦੀ ਹੈ ਕਿ ਆਪਣੇ ਆਪ ਨੂੰ ਮਜਬੂਰ ਕਰੋ ਕਿ ਅਸੀਂ ਬੈਠਣਾ, ਇੱਧਰ ਉੱਧਰ ਧਿਆਨ ਨਹੀਂ ਜਾਣਾ। ਇੱਥੇ ਆਪਣੇ ਮਨ 'ਤੇ ਪੂਰਾ ਜ਼ੋਰ ਚਲਾਉਣਾ ਹੈ, ਕਾਬੂ 'ਚ ਮਨ ਨੂੰ ਕਰਨਾ ਹੈ, ਮਨ ਨੂੰ ਸ਼ਾਂਤ ਕਰਨਾ, ਅੱਖਾਂ ਬੰਦ ਕਰਕੇ ਮਾਲਕ ਦਾ ਧਿਆਨ ਧਰਨਾ। ਇਹ ਨਹੀਂ ਸੋਚਣਾ ਹੈ ਕਿ ਸਿਰਫ ਅਸੀਂ ਇਕੱਲਾ ਪਾਠ ਸੁਣ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਪਏ ਹੋਏ ਆ। ਇਹ ਸੋਚਣਾ ਹੈ ਕਿ ਗੁਰੂ ਜੀ ਆਪ ਬੈਠੇ ਹੋਏ ਆ, ਬਿਰਾਜਮਾਨ ਆ ਗੱਦੀ 'ਤੇ, ਅਤੇ ਹੁਣ ਜੋ ਪਾਠੀ ਹੈ ਉਹ ਸ਼ਬਦ ਪੜ੍ਹ ਰਿਹਾ ਹੈ, ਪਾਠ ਕਰ ਰਿਹਾ ਆ, ਅਤੇ ਉਹਨੂੰ ਸਿਰਫ ਇਹ ਨਹੀਂ ਸੋਚਣਾ ਕਿ ਉਹ ਇੱਕ ਕਿਤਾਬ ਜਾਂ ਪੰਨਾ ਪੜ੍ਹ ਰਿਹਾ ਹੈ। ਸੋ ਉੱਥੇ ਤੁਸੀਂ ਕੀ ਸੋਚਣਾ ਹੈ ਮਨ ਵਿੱਚ ਕਿ ਜੋ ਉਹ ਪਾਠੀ ਸ਼ਬਦ ਉਚਾਰਨ ਕਰ ਰਿਹਾ ਹੈ, ਸਿਰਫ ਇੱਕ ਪਾਠੀ ਨਹੀਂ ਮੰਨਣਾ ਕਿ ਉਹ ਪਾਠੀ ਹੈ, ਪਾਠ ਕਰ ਰਿਹਾ ਹੈ, ਬਲਕਿ ਤੁਸੀਂ ਇਹ ਸੋਚਣਾ ਹੈ ਸਾਡਾ ਗੁਰੂ ਆਪ ਸ਼ਬਦ ਬੋਲ ਰਿਹਾ ਹੈ, ਸਾਨੂੰ ਸਮਝਾ ਰਿਹਾ ਹੈ।
ਉਹਨੂੰ
ਜਦੋਂ ਤੁਸੀਂ ਮਨ ਵਿੱਚ ਇਹ ਇੱਕ ਧਾਰਨਾ ਸੋਚ ਲਓਗੇ ਕਿ ਸਾਡਾ ਗੁਰੂ ਆਪ ਇਹ ਸ਼ਬਦ ਬੋਲ ਰਿਹਾ, ਕਿਉਂਕਿ ਉਹਨਾਂ ਦੇ ਮੁਖ ਚੋਂ ਨਿਕਲੇ ਹੋਏ ਸ਼ਬਦ ਆ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੇ ਹੋਏ ਨੇ, ਅਤੇ ਆਪਾਂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਗੁਰੂ ਨੂੰ ਹੀ ਗ੍ਰੰਥ ਸਾਹਿਬ ਮੰਨਦੇ ਹਾਂ।
ਸੋ ਇਹ ਨਹੀਂ ਸੋਚਣਾ ਕਿ ਪਾਠੀ ਇਹ ਸ਼ਬਦ ਬੋਲ ਰਿਹਾ, ਇਹ ਸੋਚਣਾ ਕਿ ਸਾਡਾ ਗੁਰੂ ਇਹ ਸ਼ਬਦ ਬੋਲ ਰਿਹਾ ਹੈ ਤੇ ਮਨ ਨੂੰ ਸ਼ਾਂਤ ਰੱਖਣਾ ਤੇ ਤੁਹਾਨੂੰ ਆਪ ਮਹਿਸੂਸ ਹੋਣ ਲੱਗ ਪਵੇਗਾ ਕਿ ਮਾਲਕ ਦੀ ਪਾਵਰ ਉਹਨਾਂ ਦੇ ਆਪ ਮੁਖ ਚੋਂ ਇਹ ਸ਼ਬਦ ਨਿਕਲ ਰਹੇ ਤੇ ਸਾਡੇ ਕੰਨਾਂ ਰਾਹੀਂ, ਸਾਡੇ ਮਨ ਰਾਹੀਂ ਅੰਦਰ ਜਾ ਰਹੇ ਆ। ਸੋ ਜਦੋਂ ਤੁਸੀਂ ਇਹ ਸੋਚ ਅਪਣਾ ਲਓਗੇ, ਸੋ ਸੋਚ ਹੀ ਆ, ਜਿਸ ਤਰ੍ਹਾਂ ਅਸੀਂ ਇਹ ਸੋਚ ਨੂੰ ਚਲਾਉਂਦੇ ਹਾਂ ਉਸੇ ਤਰ੍ਹਾਂ ਉਹ ਮਾਲਕ ਹਾਜ਼ਰ ਹੋ ਜਾਂਦਾ ਹੈ। ਸੋ ਸੋਚ ਨੂੰ ਬਦਲਣਾ ਜ਼ਰੂਰੀ ਹੈ। ਜਦੋਂ ਤੁਸੀਂ ਸੋਚ ਹੀ ਉਸ ਢੰਗ ਦੀ ਕਰ ਲਈ, ਮਾਲਕ ਉਸੇ ਰੂਪ ਵਿੱਚ ਹਾਜ਼ਰ ਨਾਜ਼ਰ ਹੋ ਜਾਂਦਾ।
ਇਹ ਇਸ ਤਰੀਕੇ ਦੇ ਨਾਲ ਸੁਣਿਆ ਹੋਇਆ ਪਾਠ ਤੁਹਾਡਾ ਸਫਲ ਹੋ ਜਾਵੇਗਾ ਜਦੋਂ ਇਹ ਸੋਚੋਗੇ ਕਿ ਸਾਡਾ ਗੁਰੂ ਇਹ ਸ਼ਬਦ ਬੋਲ ਰਿਹਾ ਹੈ। ਅੱਖਾਂ ਬੰਦ ਕਰਕੇ ਇਹਨਾਂ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਨੀ ਤੇ ਤੁਹਾਨੂੰ ਇਹ ਸੁਣਿਆ ਹੋਇਆ ਪਾਠ ਮੁਸ਼ਕਲਾਂ ਤੋਂ ਬਚਾ ਲਵੇਗਾ, ਸੋ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕਰ ਦੇਵੇਗਾ। ਸੋ ਮਨ ਨੂੰ ਸ਼ਾਂਤ ਕਰਕੇ, ਮਨ ਲਗਾ ਕੇ ਇੱਕ ਵਾਰ ਬੈਠ ਕੇ ਧਿਆਨ ਦੇ ਨਾਲ ਜ਼ਰੂਰ ਸੁਣਨ ਦੀ ਇਸ ਤਰ੍ਹਾਂ ਨਾਲ ਕੋਸ਼ਿਸ਼ ਕਰਨੀ, ਤੁਹਾਨੂੰ ਆਨੰਦ ਆਉਣ ਲੱਗ ਪਵੇਗਾ, ਤੁਹਾਨੂੰ ਮਹਿਸੂਸ ਹੋਣ ਲੱਗ ਪਵੇਗਾ ਕਿ ਸਤਿਗੁਰ ਦੀ ਕਿਰਪਾ ਹੋ ਗਈ ਹੈ।
ਇਹਦੇ ਨਾਲ ਫਿਰ ਮਾਲਕ ਨੇ ਗਿਆਨ ਬਖਸ਼ਣ ਲੱਗ ਪੈਣਾ। ਇਹ ਵੀ ਇੱਕ ਗਿਆਨ ਹੈ ਜਦੋਂ ਅਸੀਂ ਇਸ ਤਰ੍ਹਾਂ ਨਾਲ ਪਾਠ ਸੁਣਦੇ ਹਾਂ, ਕੋਈ ਬਿਰਲੀ ਰੂਹ ਹੀ ਇਸ ਤਰ੍ਹਾਂ ਨਾਲ ਪਾਠ ਸੁਣ ਸਕਦੀ ਆ। ਸੋ ਫਿਰ ਗਿਆਨ ਜਾਗਰੂਕ ਹੁੰਦਾ ਹੈ। ਇਹ ਢੰਗ ਇੱਕ ਵਾਰ ਅਪਣਾ ਕੇ ਜ਼ਰੂਰ ਦੇਖਣਾ ਜੀ। ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਵੀ ਇੱਕ ਚੰਗਾ ਕਰਮ ਹੈ ਕਿ ਤੁਹਾਡੀ ਬਦੌਲਤ ਕਿਸੇ ਹੋਰ ਨੂੰ ਵੀ ਜਾਣਕਾਰੀ ਇਹ ਮਿਲ ਜਾਂਦੀ ਹੈ, ਕੋਈ ਹੋਰ ਰੂਹ ਵੀ ਆਪਣੇ ਪਰਮਾਤਮਾ ਨਾਲ ਜੁੜਦੀ ਹੈ, ਇਹ ਗੁਣਾਂ ਨੂੰ ਅਪਣਾਉਂਦੀ ਹੈ। ਤੇ ਇਹ ਤੁਹਾਡਾ ਕੀਤਾ ਹੋਇਆ ਇੱਕ ਇੱਕ ਸ਼ੇਅਰ ਤੁਹਾਡੇ ਚੰਗੇ ਕਰਮਾਂ ਵਿੱਚ ਪਰਮਾਤਮਾ ਨੇ ਲਿਖ ਦੇਣਾ ਹੈ ਕਿ ਤੁਹਾਡੀ ਬਦੌਲਤ ਕੋਈ ਹੋਰ ਰੂਹ ਪਰਮਾਤਮਾ ਨਾਲ ਜੁੜੇ। ਸੋ ਚੰਗੀ ਸੰਗਤ ਕਰਨੀ, ਹਿੰਮਤ ਦੇਣੀ, ਇਹੀ ਚੰਗੇ ਕਰਮ ਹੁੰਦੇ ਨੇ।